ਪਿਸਤੌਲ ਦੀ ਗੋਲੀ ਹੁੰਦੀ ਆ ਨਾ, ਜੇ ਆਪਾਂ ਹੱਥ 'ਚ ਫੜ ਕੇ ਐ ਮਾਰੀਏ ਕਿਸੇ ਦੇ ਤੇ ਦੱਸੋ ਕੋਈ ਅਸਰ ਕਰੂਗੀ? ਨਹੀਂ ਕਰਦੀ। ਉਹੀ ਗੋਲੀ ਜੇ ਪਿਸਤੌਲ 'ਚ ਪਾ ਕੇ ਮਾਰੀਏ, ਇੱਕ ਬੰਦਾ ਵੀ ਪਾਰ ਕਰ ਸਕਦੀ ਹੈ, ਦੋ ਵੀ ਕਰ ਸਕਦੀ ਹੈ। ਬਹੁਤੀ ਤਕੜੀ ਬੰਦੂਕ ਹੋਵੇ, ਤਿੰਨ ਬੰਦਿਆਂ ਦੇ ਆਰ ਪਾਰ ਵੀ ਹੋ ਸਕਦੀ ਹੈ ਗੋਲੀ। ਹੱਥ 'ਚ ਫੜ ਕੇ ਉਹੀ ਗੋਲੀ ਮਾਰੀਏ ਤੇ ਕੋਈ ਅਸਰ ਨਹੀਂ ਹੁੰਦਾ। ਬੰਦੂਕ 'ਚ ਪਾ ਕੇ ਜਦੋਂ ਮਾਰੀ ਜਾਂਦੀ ਹੈ ਤੇ ਬਹੁਤ ਅਸਰ ਹੈ। ਜਦੋਂ ਮਹਾਂਪੁਰਖ ਬੋਲਦੇ ਆ ਨਾ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਤੇ ਮਹਾਂਪੁਰਖਾਂ ਦਾ ਕਹੇ ਹੋਏ ਦਾ ਅਸਰ ਹੁੰਦਾ ਹੈ। ਇੱਕ ਹਵਾ ਪੱਖਾ ਵੀ ਦਿੰਦਾ, ਇੱਕ ਕੂਲਰ ਦਿੰਦਾ ਤੇ ਇੱਕ ਹਵਾ ਏਸੀ ਵੀ ਦਿੰਦਾ। ਫਰਕ ਕੀ ਹੈ? ਪੱਖੇ ਕੋਲ ਕੱਲੀ ਹਵਾ ਹੈ ਤੇ ਕੂਲਰ ਕੋਲ ਪਾਣੀ ਵੀ ਹੈ ਨਾਲ, ਪਾਣੀ ਦੀ ਠੰਡਕ ਬਣਦੀ ਹੈ। ਇੱਕ ਹਵਾ ਆਉਂਦੀ ਹੈ ਆਮ ਹਵਾ, ਇੱਕ ਆਉਂਦੀ ਹੈ ਪਰਬਤਾਂ ਤੋਂ ਠੰਡੀ ਹਵਾ। ਅਸਰ ਉਹਦਾ ਹੁੰਦਾ ਜਿਹੜੀ ਧੁਰ ਹਿਰਦੇ ਚੋਂ ਜਦੋਂ ਕੋਈ ਗੱਲ ਕਹਿੰਦਾ, ਧੁਰ ਹਿਰਦੇ ਚੋਂ ਉਹਦਾ ਅਸਰ ਹੁੰਦਾ। ਤਾਂ ਹੀ ਕਹਿੰਦੇ ਨੇ ਕਈ ਵਾਰੀ ਕਿਸੇ ਦੀ ਬਦ ਦੁਆ ਲੱਗ ਜਾਂਦੀ ਹੈ ਜੇ ਅੰਦਰੋਂ ਹਿਰਦੇ ਚੋਂ ਨਿਕਲੀ ਹੋਵੇ, ਫਿਰ ਭਾਵੇਂ ਕੋਈ ਹੋਵੇ। ਆਲਸ ਨਹੀਂ ਪਾਉਣਾ ਕਿਸੇ ਨੇ, ਸੁਸਤੀ ਨਹੀਂ ਪਾਉਣੀ, ਅੱਖਾਂ ਖੋਲ ਕੇ ਇੱਧਰ ਧਿਆਨ ਨਾਲ ਥੋੜਾ ਸਮਾਂ ਹੀ ਲਾਉਣਾ ਆਪਾਂ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਆਓ ਬੜੇ ਸੋਹਣੇ ਬਚਨ ਕੀਤੇ ਸਾਡੇ ਵਾਸਤੇ ਹੈ। ਕਾਸ਼ ਅਸੀਂ ਇਹ ਸ਼ਬਦ ਪੜ੍ਹੇ ਹੁੰਦੇ ਘਰਾਂ 'ਚ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਏ ਹੁੰਦੇ, ਸਮਝਾਏ ਹੁੰਦੇ। ਇਹ ਮਨ ਦੀ ਪੜ੍ਹਾਈ ਹੈ, ਤਨ ਨਾਲ ਕੋਈ ਲੈਣਾ ਦੇਣਾ ਨਹੀਂ ਇਸ ਪੜ੍ਹਾਈ ਦਾ, ਇਹ ਯਾਦ ਰੱਖਿਓ। ਇਹ ਮਨ ਦੀ ਪੜ੍ਹਾਈ ਹੈ। ਲੋਕ ਕਾਹਦੀ ਪੜ੍ਹਾਈ ਕਰਦੇ ਆ? ਬਾਹਰੀ ਪੜ੍ਹਾਈ, ਤਨ ਦੀ। ਕਿਹੜੀ? ਆਪਾਂ ਸਿੱਖਿਆ ਤੀਰਥਾਂ ਤੇ ਜਾਣਾ। ਤੀਰਥਾਂ ਤੇ ਕਿਵੇਂ? ਤੀਰਥਾਂ ਤੇ ਜਾ ਕੇ ਕੀ ਹੁੰਦਾ? ਕਹਿੰਦੇ ਜੀ ਤੀਰਥਾਂ ਤੇ ਜਾ ਕੇ ਪਾਪ ਧੋਤੇ ਜਾਂਦੇ ਆ। ਧੋਤੇ ਜਾਂਦੇ ਕਿ ਨਹੀਂ ਧੋਤੇ ਜਾਂਦੇ? ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਪਾਪ ਧੋਤੇ ਜਾਂਦੇ ਆ। ਇਹ ਦੁਨੀਆ ਮੰਨਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛੋ, ਮਹਾਰਾਜ ਕਹਿੰਦੇ ਨਹੀਂ, ਪਾਪ ਧੋਤੇ ਨਹੀਂ ਜਾਂਦੇ, ਪਾਪ ਵੱਧ ਜਾਂਦੇ ਆ। ਆਖੋ ਸਤਨਾਮ। ਤੁਸੀਂ ਆਖੋਗੇ ਆਹ ਕੀ ਕਹਿਤਾ, ਤੀਰਥਾਂ ਤੇ ਜਾ ਕੇ ਪਾਪ ਵੱਧ ਜਾਂਦੇ ਆ?
ਸੁਣਿਆ ਤੇ ਅਸੀਂ ਵੀ ਤੀਰਥਾਂ ਤੇ ਜਾ ਕੇ ਨਹਾਉਣ ਦੇ ਨਾਲ ਪਾਪ ਲਹਿ ਜਾਂਦੇ ਐ, ਆ ਪਹਿਲੀ ਵਾਰ ਸੁਣਿਆ ਵੀ ਪਾਪ ਹੋਰ ਚੜ੍ਹ ਜਾਂਦੇ ਐ। ਮਹਾਰਾਜ ਕਹਿੰਦੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ, ਦੋ ਗੁਣਾ ਹੋਰ ਚੜ੍ਹ ਗਿਆ। ਇਸੇ ਤਰ੍ਹਾਂ ਹੀ ਬਾਣੀ ਪੜ੍ਹਨਾ, ਜਿਵੇਂ ਭਾਈ ਸਾਹਿਬ ਕਹਿੰਦੇ ਸੀ ਨਾ ਕਿ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਕਹਿੰਦੇ ਪੜ੍ਹੀਐ ਜੇਤੇ ਬਰਸ ਬਸ, ਕਹਿੰਦੇ ਸਾਲਾਂ ਦੇ ਸਾਲ ਪੜ੍ਹਿਆ ਤੇ ਭਾਰ ਹੀ ਲੱਦਿਆ। ਕਹਿੰਦੇ ਜੀਵਨ 'ਚ ਕਮਾਈ ਕੱਖ ਨਹੀਂ, ਤੀਰਥਾਂ ਤੇ ਗਿਆ ਭਾਰ ਚੜ੍ਹਾ ਲਾਇਆ, ਹਉਮੈ ਤੇ ਹੰਕਾਰ ਹੋ ਗਿਆ ਵੀ ਮੈਂ ਤੀਰਥਾਂ ਤੇ ਜਾ ਕੇ ਨਹਾ ਲਿਆ, ਹੁਣ ਮੇਰੇ ਵਰਗਾ ਚੰਗਾ ਕੋਈ ਨਹੀਂ। ਮੈਂ ਬਾਣੀ ਬਹੁਤ ਪੜ੍ਹਦਾ, ਮੈਂ ਵੇਦ ਗ੍ਰੰਥ ਪੜ੍ਹ ਲਏ, ਮੈਨੂੰ ਗਿਆਨ ਬਹੁਤ ਆ, ਹੁਣ ਮੈਥੋਂ ਚੰਗਾ ਕੋਈ ਨਹੀਂ। ਤੇ ਸਾਧ ਸੰਗਤ ਆਓ, ਜਿਹੜਾ ਅਸਲੀ ਗਿਆਨ ਭਗਤ ਕਬੀਰ ਜੀ ਦਿੰਦੇ ਐ, ਗੌੜੀ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ 335 ਅੰਗ ਤੇ ਸੁਭਾਏ ਮਾਨ ਆ। ਹੁਣ ਕੰਨ ਖੋਲ ਕੇ ਸੁਣ ਲਿਓ, ਕਰੜਾ ਬਚਨ ਹੈ। ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਹਿੰਦੇ ਹਾਥੀ ਬਹੁਤ ਜ਼ੋਰ ਵਾਲਾ ਹੁੰਦਾ ਹੈ, ਹਾਥੀ ਬਹੁਤ ਜ਼ੋਰ ਵਾਲਾ ਹੁੰਦਾ ਹੈ। ਗੱਲ ਹਾਥੀ ਦੀ ਨਹੀਂ, ਤੇਰੀ ਹੋ ਰਹੀ ਹੈ। ਆਖੋ ਸਤਨਾਮ। ਜ਼ੋਰ ਤੇਰੇ 'ਚ ਵੀ ਬਹੁਤ ਹੈ, ਬਲ ਤੇਰੇ 'ਚ ਵੀ ਬਹੁਤ ਹੈ, ਸਰੀਰ ਤੈਨੂੰ ਵੀ ਬਹੁਤ ਤਕੜਾ ਦਿੱਤਾ ਹੈ, ਹਾਥੀ ਦੀ ਤਾਂ ਉਦਾਹਰਣ ਦਿੱਤੀ ਹੈ। ਕਾਲਬੂਤ ਭਾਵ ਡਰਾਉਣਾ ਕਹਿ ਲਈਏ, ਨਕਲੀ ਕਾਲਬੂਤ ਬਣਾਉਣਾ ਕਿਸੇ ਵੀ ਚੀਜ਼ ਦਾ। ਕਹਿੰਦੇ ਕਾਲਬੂਤ ਕੀ ਹਸਤਨੀ, ਨਕਲੀ ਹੱਥ ਨਹੀਂ ਬਣਾਈ ਹਾਥੀ ਨੂੰ ਕਾਬੂ ਕਰਨ ਵਾਸਤੇ, ਫੜਨ ਵਾਸਤੇ। ਹਾਥੀ 'ਚ ਇੰਨਾ ਬਲ ਹੈ, ਕਾਬੂ 'ਚ ਨਹੀਂ ਸੀ ਆਉਂਦਾ। ਹਾਥੀ 'ਚ ਜ਼ੋਰ ਬਹੁਤ ਹੈ, ਪਾਵਰ ਬਹੁਤ ਹੈ, ਪਰ ਕਹਿੰਦੇ ਫੜਨਾ ਇਹਨੂੰ, ਫੜਨਾ ਕਿੰਨਾ ਨੇ ਸੀ? ਸ਼ਿਕਾਰੀਆਂ ਨੇ, ਸਰਕਸ ਵਾਲਿਆਂ ਨੇ ਸਰਕਸ ਕਰਾਉਣੀ ਸੀ, ਉਹਦੇ ਤੋਂ ਕਾਬੂ ਕਰਨਾ ਸੀ। ਕਹਿੰਦੇ ਕਾਮ ਸੁਆਏ ਗੱਜ ਬਸ ਪਰਿਓ। ਸੁਣਿਓ, ਪਹਿਲਾਂ ਵੀ ਕਥਾ ਕੀਤੀ ਸੀ ਨਾ ਵੀ ਪੰਜ ਹੈ ਬਸ, ਮੇਨ ਹੀ ਇਹੀ। ਜਿਹਨੇ ਇਹ ਕਾਬੂ ਕਰ ਲਏ, ਜਾਂ ਐ ਕਹਿ ਲੋ ਕਾਬੂ ਨਾ ਕੀਤੇ ਤਾਂ ਸਮਝ ਲਏ। ਜਿਸ ਬੰਦੇ ਨੇ ਇਹਨਾਂ ਬਾਰੇ ਸਮਝ ਲਿਆ ਵੀ ਹੈ ਕੀ ਚੀਜ਼ ਇਹ, ਸਮਝ ਲਓ ਉਹ ਕਾਮਯਾਬ ਹੋ ਗਿਆ। ਸਮਝਣਾ ਬਸ, ਗਿਆਨ ਹੋ ਗਿਆ ਜਿਹਨੂੰ। ਕਾਮ ਸੁਆਏ ਗੱਜ ਬਸ ਪਰਿਓ। ਪਹਿਲਾਂ ਕਾਮ ਦਾ ਨਾਮ ਆਊਗਾ ਜਦੋਂ ਬਾਣੀ ਪੜੋਗੇ ਨਾ, ਤੇ ਬਾਰੀ-ਬਾਰੀ ਇਹ ਸ਼ਬਦ ਆਉਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਬਾਰੀ-ਬਾਰੀ ਪੰਜਾਂ ਦਾ ਨਾਮ ਆਊਗਾ। ਤੇ ਪਹਿਲੇ ਨੰਬਰ ਤੇ ਕੀ ਹੈ? ਕਾਮ। ਬੋਲੋ, ਗੱਜ ਕੇ ਬੋਲੋ, ਪਹਿਲੇ ਨੰਬਰ ਤੇ ਕੀ ਹੈ? ਕਾਮ। ਤੇ ਸਾਧ ਸੰਗਤ, ਉਦੂੰ ਬਾਅਦ ਇਹਨੂੰ ਪਹਿਲੇ ਨੰਬਰ ਤੇ ਕਿਉਂ ਰੱਖਿਆ ਗਿਆ ਸੋਚੋ, ਕਿਉਂਕਿ ਇਹਦੀ ਉਮਰ ਬਹੁਤ ਛੋਟੀ ਹੈ। ਆਖੋ ਸਤਨਾਮ। ਇਹਦਾ ਸਮਾਂ ਬਹੁਤ ਥੋੜਾ ਹੈ। ਫਿਰ ਕਹਿੰਦੇ ਕ੍ਰੋਧ ਦੀ ਉਮਰ ਜ਼ਿਆਦੇ ਹੈ, ਫਿਰ ਲੋਭ ਦੀ ਜ਼ਿਆਦੇ ਹੈ, ਫਿਰ ਮੋਹ ਦੀ ਜ਼ਿਆਦੇ ਹੈ, ਫਿਰ ਸਭ ਤੋਂ ਵੱਡੀ ਉਮਰ ਹੈ ਹੰਕਾਰ ਦੀ। ਹੰਕਾਰ ਆਪਣੇ ਆਪ 'ਚ ਬਹੁਤ ਵੱਡਾ ਹੁੰਦਾ, ਇਹ ਲਹਿੰਦਾ ਹੀ ਨਹੀਂ ਛੇਤੀ ਕਿਤੇ। ਆਖੋ ਸਤਨਾਮ। ਕਾਮ ਛੇਤੀ ਲਹਿ ਜਾਂਦਾ, ਕ੍ਰੋਧ ਵੀ ਠੰਡਾ ਹੋ ਜੂਗਾ, ਮੋਹ ਵੀ ਛੇਤੀ ਖਤਮ ਹੋ ਜੂਗਾ, ਤੇ ਕਹਿੰਦੇ ਲੋਭ ਵੀ ਛੇਤੀ ਖਤਮ ਹੋ ਜੂ, ਹੰਕਾਰੀ ਦਾ ਹੰਕਾਰ ਛੇਤੀ ਨਹੀਂ ਜਾਂਦਾ। ਆਖੋ ਸਤਨਾਮ। ਤਾਂ ਕਰਕੇ ਪਹਿਲੀ ਕਾਮ ਦੀ ਉਦਾਹਰਨ ਸ਼ਬਦ 'ਚ ਪਹਿਲੀ ਤੁਕੀ ਕਾਮ ਤੇ ਭਗਤ ਕਬੀਰ ਜੀ ਬੋਲ ਰਹੇ ਆ। ਤੇ ਸਾਧ ਸੰਗਤ ਕਹਿੰਦੇ ਕਾਮ ਸੁਆਏ ਗੱਜ ਬਸ ਪਰਿਓ, ਨਕਲੀ ਕਾਗਜ਼ਾਂ ਦੀ ਬਣੀ ਕਾਲ ਬੂਤ ਦੀ ਹੱਥਨੀ ਨੂੰ ਵੇਖ ਕੇ ਕਹਿੰਦੇ ਕਾਮੀ ਹੋ ਕੇ ਹਾਥੀ ਭੱਜਿਆ ਆਇਆ। ਤੇ ਹੱਥਨੀ ਪਤਾ ਖੜੀ ਕਿੱਥੇ ਸੀ? ਉਹ ਨਕਲੀ ਹੱਥਨੀ, ਨਕਲੀ ਛੱਤ ਪਾਈ ਸੀ, ਵੱਡਾ ਸਾਰਾ ਟੋਆ ਪੱਟ ਕੇ ਨਕਲੀ ਛੱਤ, ਤੇ ਵੱਡਾ ਟੋਆ ਸੀ ਥੱਲੇ। ਆਇਆ ਕਹਿੰਦੇ ਜਦੋਂ ਹੱਥਨੀ ਦੇ ਨੇੜੇ, ਉਹ ਛੱਤ ਟੁੱਟੀ ਤੇ ਵੱਡੇ ਡੂੰਘੇ ਟੋਏ 'ਚ ਡਿੱਗ ਪਿਆ, ਫਸ ਗਿਆ, ਕੱਢਿਆ ਨਹੀਂ। ਫਿਰ ਕਹਿੰਦੇ ਐਡਾ ਸੂਆ ਹੁੰਦਾ ਤਿੱਖਾ ਜਿਹਾ, ਅੰਕਸ ਕਹਿੰਦੇ ਆ ਜਿਹਨੂੰ, ਆਖੋ ਸਤਨਾਮ। ਅੰਕਸ ਲੈਤਾ, ਫਿਰ ਕਹਿੰਦੇ ਸਿਰ 'ਚ ਮਾਰਦੇ ਆ ਉਹਦੇ, ਇੱਥੇ ਮੱਥੇ 'ਚ। ਹਾਥੀ ਦਾ ਸਿਰ ਕਿੱਡਾ ਹੁੰਦਾ? ਐਡਾ ਵੱਡਾ। ਪਹਿਲਾਂ ਤਾਂ ਹੰਕਾਰ ਸੀ ਹਾਥੀ ਨੂੰ, ਟੋਹੇ 'ਚ ਜ਼ੋਰ ਮਾਰਦਾ ਮੈਂ ਨਿਕਲਾਂ, ਪਰ ਹਾਥੀ ਨਾ ਫੁਰਤੀਲਾ ਨਹੀਂ ਹੁੰਦਾ, ਬਸ ਜ਼ੋਰ ਹੀ ਹੁੰਦਾ। ਕਹਿੰਦੇ ਖਬਜੀ ਜਾਂਦਾ, ਤੰਗ ਹੋਈ ਜਾਂਦਾ, ਨਿਕਲ ਨਹੀਂ ਪਾਉਂਦਾ ਉਸ ਟੋਏ 'ਚੋਂ। ਕਾਮ ਸੁਆਏ ਗੱਜ ਬਸ ਪਰਿਓ, ਮਨ ਬਉਰਾ ਰੇ ਅੰਕਸ ਸਹਿਓ ਸੀਸ। ਇਹ ਭਗਤ ਕਬੀਰ ਜੀ ਕਹਿ ਰਹੇ ਆ। ਹੁਣ ਤੁਸੀਂ ਵੇਖ ਲਓ ਹਾਥੀ ਨਾਲ ਕੀ ਹੋਈ, ਜੇ ਤੂੰ ਵੀ ਵੱਸ 'ਚ ਪੈ ਗਿਆ, ਕਾਮ ਸੁਆਏ ਤੂੰ ਪੈ ਗਿਆ, ਤੇਰੇ ਨਾਲ ਕੀ ਹੋਊ? ਆਖੋ ਸਤਨਾਮ ਸ਼੍ਰੀ। ਵੱਡਾ ਐਡਾ ਵੱਡਾ ਹਾਥੀ, ਜੇ ਉਹਦਾ ਬੁਰਾ ਹਾਲ ਹੋ ਗਿਆ ਤੇ ਤੇਰੇ ਨਾਲ ਕੀ ਹੋਊ? ਕਹਿੰਦੇ ਤੈਨੂੰ ਵੀ ਅੰਕਸ ਸੀਸ ਸਹਿਣਾ ਪਊਗਾ। ਕਹਿੰਦੇ ਕਾਮ ਸੁਆਏ ਗੱਜ ਬਸ ਪਰਿਓ, ਅੰਕਸ ਸਹਿਓ ਸੀਸ। ਕਹਿੰਦੇ ਕਾਮ ਨੇ ਇਹੋ ਜਿਹਾ ਫਿਰ ਫਸਾਇਆ, ਕਹਿੰਦੇ ਹੁਣ ਸਿਰ 'ਚ ਕਹਿੰਦੇ ਉਹ ਅੰਕਸ ਵੱਜਦਾ ਤੇ ਉਹਦਾ ਰਿਜ਼ਲਟ ਕੀ ਹੈ? ਸਰਕਸ ਵਿੱਚ ਨਚਾਇਆ। ਅੱਗੇ ਮਨ ਮਰਜ਼ੀ ਨਾਲ ਜੰਗਲ 'ਚ ਫਿਰਦਾ ਸੀ, ਆਜ਼ਾਦ ਹੋ ਕੇ ਆਨੰਦ ਮਾਣਦਾ ਸੀ।
ਅੱਜ ਗੁਲਾਮ ਹੋ ਗਿਆ। ਮਾਲਕ ਕਹਿੰਦਾ ਬਹਿ ਜਾ ਤੇ ਬੈਠਣਾ ਪੈਂਦਾ, ਮਾਲਕ ਕਹੇ ਜਾ ਉੱਠ ਜਾ ਤੇ ਉੱਠਣਾ ਪੈਂਦਾ। ਅਗਲੀ ਉਦਾਹਰਣ ਦਿੱਤੀ, ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਮਨ ਕਿਹਾ ਤੇ ਬੌਰਾ ਕਿਹਾ। ਬੌਰਾ ਕਿਹਨੂੰ ਕਹਿੰਦੇ ਆ? ਕਮਲੇ ਨੂੰ, ਪਾਗਲ ਨੂੰ ਬੌਰਾ ਕਿਹਾ ਜਾਂਦਾ ਹੈ। ਕਹਿੰਦੇ ਮਨ ਬੌਰਾ ਰੇ, ਉਹ ਕਿਉਂ ਜ਼ਹਿਰ ਦੇ ਵਿੱਚ ਡੁੱਬਿਆ ਪਿਆ? ਬਿਖੈ ਬਾਚ ਹਰ ਰਾਚ ਮਨ ਬੌਰਾ ਰੇ। ਵਾਰੀ ਵਾਰੀ ਇਹ ਸ਼ਬਦ ਆਊਗਾ ਭਗਤ ਕਬੀਰ ਜੀ ਦਾ। ਹੋ ਮੇਰਿਆ ਕਮਲਿਆ ਮਨਾ, ਵੇਖੀ ਕਿਤੇ ਫਸ ਜੇ, ਕਾਮ ਦੇ ਵੱਸ ਚ ਨਾ ਪੈ ਜੀ। ਕਹਿੰਦੇ ਨਿਰਭੈ ਹੋਏ ਨਾ ਹਰ ਭਜੇ ਮਨ ਬੌਰਾ ਰੇ, ਗਹਿਓ ਨਾ ਰਾਮ ਜਹਾਜ। ਓਏ ਤੂੰ ਡਰਦਾ ਕਿਉਂ ਐ? ਨਿਰਭੈ ਹੋ ਜਾ, ਡਰਨ ਦੀ ਲੋੜ ਨਹੀਂ। ਕਹਿੰਦੇ ਐਂ ਕਰ, ਰਾਮ ਦੇ ਨਾਮ ਦਾ ਜਹਾਜ਼ ਹੈ, ਉਹਦੇ 'ਚ ਚੜ। ਅਗਲੀ ਉਦਾਹਰਨ ਦਿੱਤੀ ਹੈ ਤੋਤੇ ਦੀ। ਤੋਤਾ ਨਾ ਵੇਖੋ ਕਿੱਡਾ ਚਲਾਕ ਪੰਛੀ ਹੈ। ਤੋਤਾ ਆਪਣੇ ਆਪ 'ਚ ਬਹੁਤ ਚਲਾਕ ਹੁੰਦਾ, ਬੰਦਾ ਵੀ ਕਹਿੰਦਾ ਮੈਂ ਬਹੁਤ ਚਲਾਕ ਹਾਂ, ਮੈਂ ਬਹੁਤ ਚਤੁਰ ਹਾਂ। ਤੇ ਸਾਧ ਸੰਗਤ ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ। ਉਦਾਹਰਨ ਦਿੱਤੀ ਲੰਗੂਰ ਦੀ। ਲੰਗੂਰ ਫਰਤੀਲਾ ਬਹੁਤ ਹੁੰਦਾ ਹੈ, ਬਾਂਦਰ ਕਹਿ ਲੋ, ਲੰਗੂਰ ਕਹਿ ਲੋ, ਇਹ ਵੀ ਬਹੁਤ ਛਾਲਾਂ ਮਾਰਦਾ। ਕਹਿੰਦੇ ਬਾਂਦਰ ਨੂੰ, ਲੰਗੂਰ ਨੂੰ ਫੜਨ ਵਾਸਤੇ ਕਿਹੜੀ ਤਕਨੀਕ ਵਰਤੀ ਜਾਂਦੀ ਹੈ? ਇਹ ਲੋਭੀ ਬੰਦੇ ਦੀ ਗੱਲ ਹੋ ਰਹੀ ਹੈ। ਲੋਭੀ, ਲੋਭ ਦੇ ਅਰਥ ਕੀ ਹੈ? ਸਾਨੂੰ ਕਈਆਂ ਨੂੰ ਇਹ ਪਤਾ ਹੀ ਨਹੀਂ ਲੋਭ ਕੀ ਹੁੰਦਾ। ਲੋਭ ਇਹ ਹੁੰਦਾ ਵੀ ਕੋਈ ਵੀ ਵਸਤੂ ਪ੍ਰਤੀ ਮੰਗ ਕਰਨੀ ਵੀ ਹੋਰ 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 ਮਿਲੀ ਚੱਲੇ ਮੈਨੂੰ, ਇਹਨੂੰ ਲੋਭ ਕਿਹਾ ਜਾਂਦਾ ਹੈ। ਜੇ ਕੋਈ ਮਾਇਆ ਦੀ ਮੰਗ ਹੀ ਕਰੀ ਚੱਲੇ ਵੀ ਮਾਇਆ ਹੋਰ ਆ ਜੇ, ਹੋਰ ਆ ਜੇ, ਫਿਰ ਕਹਿੰਦੇ ਮਾਇਆ ਕਮਾਉਣ ਵਾਸਤੇ ਕਹਿੰਦੇ ਗਲਤ ਕੰਮ ਵੀ ਕਰਦਾ। ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਕੁੱਜਾ ਲੈਤਾ, ਮਿੱਟੀ 'ਚ ਦੱਬਿਆ ਜਾਂ ਦਰਖਤ ਤੇ ਜ਼ੋਰ ਦੀ ਬੰਨਿਆ ਜਾਂਦਾ ਗੰਢ ਦੇ ਕੇ। ਤੁਸੀਂ ਨੈੱਟ ਤੇ ਵੀਡੀਓ ਵੀ ਦੇਖ ਸਕਦੇ ਹੋ। ਕਹਿੰਦੇ ਜਦੋਂ ਲੰਗੂਰ ਨੂੰ, ਬਾਂਦਰ ਨੂੰ ਫੜਨਾ ਸੀ ਤੇ ਕੁੱਜੀ ਲੈਤੀ, ਭਾਂਡਾ ਲੈਤਾ ਇਹੋ ਜਿਹਾ ਜਿਹਦਾ ਮੂੰਹ ਭੀੜਾ ਊਂ ਖੁੱਲ੍ਹਾ, ਤੇ ਛੋਲਿਆਂ ਦੇ ਦਾਣੇ ਪਾ ਤੇ ਆਇਆ। ਜਦੋਂ ਤਾਂ ਹੱਥ ਪਾਇਆ ਉਦੋਂ ਤਾਂ ਹੱਥ ਖਾਲੀ ਹੈ, ਖਾਲੀ ਸੀ, ਵਿੱਚ ਪਾ ਲਿਆ, ਮੁੱਠੀ ਐ ਭਰ ਲਈ ਤੇ ਹੁਣ ਵੱਡਾ ਹੋ ਗਿਆ ਹੱਥ, ਮੂੰਹ ਛੋਟਾ ਹੈ। ਕਹਿੰਦੇ ਹੱਥ ਫਸ ਜਾਂਦਾ ਹੈ, ਸ਼ਿਕਾਰੀ ਉਹ ਸਾਹਮਣੇ ਤੁਰਿਆ ਆਉਂਦਾ ਹੈ। ਪਰ ਕਹਿੰਦੇ ਲੰਗੂਰ 'ਚ ਪਤਾ ਕੀ ਹੈ? ਲੋਭ ਬਹੁਤ ਹੁੰਦਾ ਹੈ, ਛੱਡਦਾ ਨਹੀਂ।
ਛੱਡ ਕੇ ਨਹੀਂ ਰਾਜੀ, ਲਾਲਚ ਬਹੁਤ ਹੈ ਵੀ ਇਹ ਛੋਲੇ ਮੈਂ ਛੱਡਣੇ ਹੀ ਨਹੀਂ। ਤੇ ਕੀ ਹੁੰਦਾ ਫਿਰ? ਆ ਕੇ ਉਹ ਉਹਨੂੰ ਫੜ ਲੈਂਦਾ, ਕਾਬੂ ਕਰ ਲੈਂਦਾ, ਰੱਸੇ ਨਾਲ ਬੰਨ੍ਹ ਲੈਂਦਾ। ਚੰਗੀ ਚਾਹੁੰਦਾ ਉਹ ਮੁੱਠੀ ਢਿੱਲੀ ਛੱਡਦਾ, ਦਾਣੇ ਛੱਡਦਾ, ਹੱਥ ਖਾਲੀ ਕਰਦਾ ਤੇ ਵਾਪਸ ਖਿੱਚ ਲੈਂਦਾ। ਕਈ ਬੰਦੇ ਐਂ ਬਰਬਾਦ ਹੋ ਗਏ ਜ਼ਿੰਦਗੀ 'ਚ, ਮਾੜੇ ਕੰਮਾਂ ਨੂੰ ਉਹ ਛੱਡਦੇ ਹੀ ਨਹੀਂ। ਆਖੋ ਸਤਨਾਮ। ਆ ਫਾਲਤੂ ਪੱਖੇ ਬੰਦ ਕਰ ਦਿਓ, ਲਾਈਟ ਚਲੀ ਗਈ, ਮੁੜ ਕੇ ਸਾਰਾ ਕੁਝ ਬੰਦ ਹੋ ਜਾਊਗਾ। ਤੇ ਸਾਧ ਸੰਗਤ ਜੀ, ਇਹ ਕਹਿੰਦੇ ਛੂਟਨ ਕੋ ਸਹਸਾ ਪਰਿਓ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਜਦੋਂ ਲੰਗੂਰ ਨੂੰ ਫੜ ਲਿਆ, ਵਸ 'ਚ ਕਰ ਲਿਆ, ਲਾਲਚ ਆਇਆ, ਫੜਿਆ ਗਿਆ, ਕਹਿੰਦੇ ਮਦਾਰੀ ਨੇ ਰੱਸਾ ਪਾ ਕੇ ਇੱਕ ਇੱਕ ਘਰ ਦੇ ਅੱਗੇ ਨਚਾਇਆ। ਲਾਲਚ ਹੀ ਨਚਾਉਂਦਾ, ਲਾਲਚ ਲੋਭ ਐਂ ਨਚਾਊ ਤੈਨੂੰ, ਇੱਕ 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 ਦੇ ਅੱਗੇ ਨੱਚਣਾ ਪਊ ਤੇਰੇ ਲਾਲਚ ਕਰਕੇ, ਤੇਰੇ ਲੋਭਾਂ ਕਰਕੇ, ਤੇਰੀਆਂ ਵਾਸ਼ਨਾਵਾਂ ਤ੍ਰਿਸ਼ਨਾਵਾਂ ਤੈਨੂੰ ਨਚਾਉਣਗੀਆਂ, ਯਾਦ ਰੱਖੀ। ਅਗਲੀ ਉਦਾਹਰਣ ਤੋਤੇ ਦੀ ਦਿੱਤੀ, ਜਿਉ ਨਲਣੀ ਸੂਅਟਾ ਗਹਿਓ ਮਨ ਬਉਰਾ ਰੇ, ਮਾਇਆ ਇਉ ਵਿਵਹਾਰ। ਤੋਤਾ ਬੜਾ ਚਲਾਕ ਹੁੰਦਾ, ਤੋਤੇ ਨੂੰ ਫੜਨ ਵਾਸਤੇ ਕਹਿੰਦੇ ਇੱਕ ਪਿੰਜਰਾ ਹਲਕਾ ਜਿਹਾ ਬਣਾ ਕੇ ਉਹ ਤੇ ਇੱਕ ਪੈਪ ਇਹੋ ਜਿਹੀ ਲਾਈ ਜਾਂਦੀ ਹੈ ਵੀ ਖੜਦੀ ਨਹੀਂ, ਉਹ ਘੁੰਮੂਗੀ ਜਦੋਂ ਬੈਠੂਗਾ। ਕਹਿੰਦੇ ਚੋਗਾ ਪਾਇਆ, ਖਾਣ ਪੀਣ ਦੀਆਂ ਚੀਜ਼ਾਂ ਪਾਈਆਂ। ਤੋਤਾ ਕਹਿੰਦਾ ਮੈਂ ਚਲਾਕ ਬਹੁਤ ਹਾਂ, ਪਰ ਕਹਿੰਦੇ ਜਦੋਂ ਡੰਡੀ ਤੇ ਐਂ ਬੈਠਾ ਤੇ ਉਹ ਘੁੰਮ ਗਈ ਥੱਲੇ ਨੂੰ ਤੇ ਪੁੱਠਾ ਹੋ ਗਿਆ, ਲਮਕ ਗਿਆ। ਚੰਗੀ ਚਾਹੁੰਦਾ ਡੰਡੀ ਛੱਡਦਾ ਤੇ ਉੱਡ ਜਾਂਦਾ, ਪਰ ਕਹਿੰਦੇ ਉਸ ਡੰਡੀ ਨੂੰ ਛੱਡਦਾ ਹੀ ਨਹੀਂ। ਜਦੋਂ ਛੱਡੀ ਨਹੀਂ, ਕਹਿੰਦੇ ਹੋਇਆ ਕੀ, ਆ ਕੇ ਕਹਿੰਦੇ ਉਸ ਚੋਂ ਫਸ ਜਾਂਦਾ। ਜਦੋਂ ਪੁੱਠਾ ਹੋ ਗਿਆ, ਉਹ ਪਿੰਜਰਾ ਇਹੋ ਜਿਹਾ, ਉਹ ਚੋਂ ਨਿਕਲ ਨਹੀਂ ਪਾਉਂਦਾ। ਜਦੋਂ ਫਸਿਆ ਤੇ ਫੇਰ ਆ ਕੇ ਮਾਲਕ ਨੇ ਫੜ ਲਿਆ ਤੇ ਪਿੰਜਰੇ ਦਾ ਸਦਾ ਲਈ ਗੁਲਾਮ ਹੋ ਗਿਆ। ਆਖੋ ਸਤਨਾਮ। ਤੇ ਪਿੰਜਰਾ ਪਿੰਜਰਾ ਹੀ ਹੁੰਦਾ, ਭਾਵੇਂ ਸੋਨੇ ਦਾ ਵੀ ਕਿਉਂ ਨਾ ਹੋਵੇ। ਆਖੋ ਸਤਨਾਮ। ਕਦੇ ਕਿਸੇ ਦੇ ਗੁਲਾਮ ਨਾ ਬਣਿਓ ਜ਼ਿੰਦਗੀ 'ਚ, ਕਦੇ ਨਾ ਬਣਿਓ, ਝੁਕਿਓ ਨਾ ਕਦੇ, ਕਿਉਂਕਿ ਮਾਲਕ ਨੇ ਦੇਣਾ ਤੁਹਾਨੂੰ ਸਾਰਾ ਕੁਝ। ਕਈ ਵਾਰ ਬੰਦਾ ਹੁੰਦਾ ਬਹੁਤ ਕੁਝ ਸੋਚਦਾ ਹੈ, ਬੜਾ ਸੋਚਦਾ ਹੈ, ਪਰ ਹੋਣਾ ਉਹ ਹੈ ਜੋ ਮਾਲਕ ਦੇ ਹੱਥ ਹੈ।
ਤੇਰੇ ਕਮਲਿਆ ਕੁਝ ਨਹੀਂ ਹੱਥ, ਤੇਰੇ ਕੋਲ ਸਿਰਫ ਇਹ ਹੈ ਵੀ ਵਹਿਮ ਹੈ ਇਕੱਲਾ, ਉਹ ਜਿੰਨਾ ਕਰ ਲੇਗਾ ਉਨਾ ਹੀ ਘੱਟ ਹੈ। ਸਾਧ ਸੰਗਤ ਕਹਿੰਦੇ ਜੈਸਾ ਰੰਗ ਕੁਸੁੰਭ ਕਾ ਮਨ ਬਉਰਾ ਰੇ ਤੈਸੇ, ਕਹਿੰਦੇ ਤਿਉ ਪਸਰਿਓ ਪਾਸਾਰ। ਕੁਸੰਬੇ ਦਾ ਰੰਗ ਵੀ ਕਹਿੰਦੇ ਫਿੱਕਾ ਪੈ ਜਾਣਾ ਇੱਕ ਦਿਨ। ਨਾਵਨ ਕੋ ਤੀਰਥ ਕਨੇ ਮਨ ਬਉਰਾ ਰੇ ਪੂਜਨ ਕੋ ਬਹੁ ਦੇਵ। ਨਹਾਉਣ ਵਾਸਤੇ ਤੀਰਥ ਬਹੁਤ ਹੈ ਤੇ ਪੂਜਣ ਵਾਸਤੇ ਦੇਵੀ ਦੇਵਤਿਆਂ ਦੀ ਕਮੀ ਨਹੀਂ, 33 ਕਰੋੜ ਹੈ। ਪਰ ਮਹਾਰਾਜ ਭਗਤ ਕਬੀਰ ਜੀ ਸਮਝਾਉਂਦੇ ਐ, ਕਹੋ ਕਬੀਰ ਛੂਟਣ ਨਹੀਂ ਛੂਟਣ ਹਰ ਕੀ ਸੇਵ। ਓਏ ਐ ਨਹੀਂ ਛੁੱਟੇਗਾ ਤੂੰ, ਐ ਮੁਕਤ ਨਹੀਂ ਹੋਣਾ ਜਿੰਨਾ ਮਰਜ਼ੀ ਯਤਨ ਕਰ ਲਈ। ਜਿਹੜੀਆਂ ਸੋਚਾਂ ਤੂੰ ਸੋਚਦਾ, ਜਿਹੜੇ ਭਰਮਾਂ 'ਚ ਤੂੰ ਪੈ ਗਿਆ ਨਾ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਵੇਕਾ। ਇੱਥੇ ਪਾਠ ਪੜਨ ਵਾਲੇ ਬੜੇ ਆਏ, ਵਿਚਾਰਾਂ ਕਰਨ ਵਾਲੇ ਵੀ ਬੜੇ ਆਏ, ਪਰ ਕਹਿੰਦੇ ਮਾਨ ਹੀ ਹੰਕਾਰੀ ਖਾ ਗਿਆ। ਕਹਿੰਦੇ ਮਾਨ ਮੁਨੀ ਮੁਨੀਵਰ ਗਲੇ ਮਾਨ ਸਭੈ ਕੋ ਖਾਹੇ। ਹੰਕਾਰੀ ਖਾ ਗਿਆ, ਵੱਡੇ ਵੱਡੇ ਜੋਗੀਆਂ ਸਿੱਧਾਂ ਨੂੰ ਮੁਨੀਆਂ ਨੂੰ ਹੰਕਾਰ ਹੋ ਗਿਆ ਸੀ। ਗੋਰਖਨਾਥ ਵਰਗੇ ਹੰਕਾਰ ਗਏ ਸੀ ਇੱਥੇ ਤਾਂ। ਕਹਿੰਦੇ ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ, ਵੇਖੀ ਕਿਤੇ ਕਮਲਿਆ ਬਣਾ, ਅਵਰੇ ਕਾਜ ਨਾ ਕਰੀ, ਅਵਰੇ ਕਾਜਾਂ ਨਾਲ ਤੂੰ ਮੁਕਤ ਨਹੀਂ ਹੋਏਗਾ। ਅਸਲੀ ਕੰਮ ਕਰ। ਕਹਿੰਦੇ ਕਿਹੜਾ? ਕਹਿੰਦੇ ਛੂਟਣ ਹਰ ਕੀ ਸੇਵ, ਸਿਰਫ ਅਕਾਲ ਪੁਰਖ ਦੀ ਸੇਵਾ ਨਹੀਂ ਤੈਨੂੰ ਮੁਕਤ ਕਰਨਾ ਹੈ। ਆਪਾਂ ਮੂਲ ਮੰਤਰ ਦਾ ਜਾਪ।